ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਵਿਰਾਸਤ ਟੀਵੀ ਲਾਈਵ ਅਤੇ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਰਾਤ lakha sidhana ਨੂੰ ਪੁਲਿਸ ਦੇ ਵੱਲੋਂ ਘੇਰਾ ਪਾ ਕੇ ਅਰੈਸਟ ਕਰ ਲਿੱਤਾ ਗਿਆ ਸੀ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਲਈ ਜੋ ਧਰਨਾ ਲੱਗਿਆ ਸ਼੍ਰੀ ਦਰਬਾਰ ਸਾਹਿਬ ਹੈਰੀਟੇਜ ਸਟਰੀਟ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਰਿਹਾ ਕਰਾਉਣ ਦੇ ਲਈ ਅੱਜ ਉੱਥੇ 17 ਤਰੀਕ ਨੂੰ ਵੱਡਾ ਇਕੱਠ ਸੀ ਅਤੇ ਇਸ ਇਕੱਠ ਦੇ ਕਰਕੇ ਕਈ ਲੋਕਾਂ ਦੀ ਗ੍ਰਿਫਤਾਰੀਆਂ ਵੀ ਹੋਈਆਂ ਅਤੇ lakha sidhana ਦੀ ਵੀ ਕੱਲ ਗ੍ਰਿਫਤਾਰੀ ਹੋਈ ਸੀ ਅਤੇ ਅੱਜ ਸ਼ਾਮ ਨੂੰ ਸਾਰੇ ਲੋਕਾਂ ਨੂੰ ਉਹਨਾਂ ਨੇ ਜਿਨ੍ਹਾਂ ਦੀ ਕੱਲ ਤੇ ਅੱਜ ਗ੍ਰਿਫਤਾਰੀ ਹੋਈ ਸੀ ਉਹਨਾਂ ਨੂੰ ਛੱਡ ਦਿੱਤਾ ਗਿਆ ਤੇ lakha sidhana ਨੇ ਬਾਹਰ ਆ ਕੇ ਕੁਝ ਵੱਡੇ ਬਿਆਨ ਦਿੱਤੇ ਤੇ ਤੁਹਾਡੇ ਕੀ ਵਿਚਾਰ ਨੇ lakha sidhana ਦੇ ਇਹਨਾਂ ਬਿਆਨਾਂ ਬਾਰੇ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਜਿਹੜੇ ਜਿਹੜੇ ਦੋਸਤ Virasat TV live YouTube channel ਤੇ ਨਵੇਂ ਹਨ ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ। ਤੇ ਜਿਹੜੇ ਜਿਹੜੇ ਲੋਕ ਚਾਹੁੰਦੇ ਹਨ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜਲਦੀ ਤੋਂ ਜਲਦੀ ਰਿਹਾ ਹੋਣ, ਉਹ ਕਮੈਂਟ ਸੈਕਸ਼ਨ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਤੇ ਹੁਣ ਤੁਹਾਨੂੰ ਲੈ ਚੱਲਦੇ ਹਾਂ ਅਸੀਂ ਇਸ ਪੂਰੀ ਵੀਡੀਓ ਦੇ ਵੱਲ। ਧੰਨਵਾਦ।
ਹਾਂਜੀ, ਜੋ ਹਾਲਾਤ ਤੁਸੀਂ ਦੇਖ ਰਹੇ ਹੋ ਬਾਈ ਬਣੇ ਵੇ ਪੰਜਾਬ ਦੇ, ਕਿ ਨੌਜਵਾਨ ਸਾਡੇ ਜੇਲ੍ਹਾਂ 'ਚ ਬੰਦ ਨੇ, NSA ਲੱਗੀਆਂ ਨੇ, ਭੁੱਖ ਹੜਤਾਲਾਂ ਤੇ ਨੇ, ਖੂਨ ਦੀਆਂ ਉਲਟੀਆਂ ਕਰੀ ਜਾਂਦੇ ਆ। ਤੇ ਦੂਜੇ ਪਾਸੇ ਜੇ ਕੋਈ ਉਹਨਾਂ ਦੇ ਹੱਕ ਦੇ ਵਿੱਚ ਹਾਰਾ ਨਾਰਾ ਵੀ ਮਾਰਦਾ ਤਾਂ ਉਹ ਵੀ ਹਾਰਾ ਨਾਰਾ ਜਿਹੜਾ ਮਾਰਨ ਦਿੱਤਾ ਨਹੀਂ ਜਾ ਰਿਹਾ, ਲੋਕਾਂ ਦਾ ਇਕੱਠ ਵੀ ਨਹੀਂ ਹੋਣ ਦਿੱਤਾ ਜਾ ਰਿਹਾ। ਸੋ ਬਾਈ ਅੱਜ ਇਕੱਠ ਸੀਗਾ ਅੰਮ੍ਰਿਤਸਰ ਦੇ ਵਿੱਚ ਤੇ ਉਹ ਇਕੱਠ ਨੂੰ ਰੋਕਣ ਲਈ ਵੀ ਇਹਨਾਂ ਨੇ ਹਰ ਯਤਨ ਕੀਤੇ ਨੇ। ਕੱਲ ਸਾਨੂੰ ਵੀ ਇੱਥੋਂ ਰਾਤ ਨੂੰ ਜਾਂਦਿਆਂ ਨੂੰ ਚੱਕ ਲਿਆ ਗਿਆ, ਧੱਕਾ ਮੁੱਕੀ ਕਰਕੇ ਗੱਡੀ ਸੁੱਟ ਕੇ ਲੈ ਗਏ ਆ। ਸਭ ਤੋਂ ਦੁੱਖ ਦੀ ਗੱਲ ਹੈ ਕਿ ਪੱਗਾਂ ਵੀ ਲਾਹ ਦਿੱਤੀਆਂ ਗਈਆਂ। ਭਗਵੰਤ ਸਿਆਂ, ਜੋ ਤੂੰ ਦਿੱਲੀ ਦਾ ਹੱਥ ਠੋਕਾ ਬਣ ਕੇ ਜੋ ਕਹਿਰ ਤੂੰ ਪੰਜਾਬ ਦੀ ਜਵਾਨੀ ਤੇ ਢਾਹ ਰਿਹਾ, ਇਹ ਸਦਾ ਨਹੀਂ ਪਾਵਰਾਂ ਰਹਿੰਦੀਆਂ ਹੁੰਦੀਆਂ ਸਦਾ। ਇਹ ਤਾਂ ਇੱਥੇ ਵੱਡੇ ਵੱਡੇ ਤੁਰ ਗਏ, ਇਹ ਤਾਂ ਜਿਨ੍ਹਾਂ ਨੇ ਇੱਥੇ ਸੈਂਕੜੇ ਸਾਲ ਹਜ਼ਾਰਾਂ ਸਾਲ ਰਾਜ ਕੀਤਾ ਸੀ ਉਹ ਨਹੀਂ ਰਹੇ, ਉਹਨਾਂ ਦੇ ਕੋਈ ਦੀਵਾ ਬਾਲਣ ਵਾਲਾ ਵੀ ਨਹੀਂ ਬਚਿਆ। ਪਰ ਤੂੰ ਜੋ ਜ਼ੁਲਮ ਕਰ ਰਿਹਾ ਇਸ ਵੇਲੇ, ਲਗਾਤਾਰ ਸਾਹ ਘੁੱਟ ਰਿਹਾ ਲੋਕਾਂ ਦਾ, ਜੇ ਤਾਂ ਲੋਕਾਂ ਦੇ ਅੰਦਰ ਹੋਇਆ ਮਾੜਾ ਮੋਟਾ ਕੋਈ ਰੜਕ, ਫਿਰ ਤਾਂ ਲੋਕ ਜ਼ਰੂਰ ਤੇਰਾ ਜਵਾਬ ਦੇਣਗੇ। ਜੇ ਭਾਈ ਅਣਖ ਰੜਕ ਮਾਰੀ ਗਈ ਹੈ ਜਾਂ ਫਿਰ ਸਾਡੀ ਜਿਹੜੀ ਮਾਨਸਿਕਤਾ ਦਾ ਕਿ ਸਾਡੀ ਨੌਜਵਾਨੀ ਜਿਹੜੀ ਨੌਜਵਾਨੀ ਦੇ ਮਗਰ ਖੜਨਾ ਹੈ, ਉਹਨਾਂ ਧੜਕ ਯੋਧੇ ਜਿਹੜੇ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਬਾਈ ਇੱਥੇ ਰੌਲਾ ਪਾਉਂਦੇ ਸੀ, ਪ੍ਰਚਾਰ ਕਰਦੇ ਸੀ, ਹੋਕਾ ਦਿੰਦੇ ਸੀ ਕਿ ਆਪਣੀਆਂ ਨਸਲਾਂ ਬਚਾ ਲਓ, ਆਪਣੇ ਜਵਾਕ ਬਚਾ ਲਓ ਚਿੱਟਿਆਂ ਤੋਂ।
ਪਤਾ ਨਹੀਂ ਕਿੰਨਿਆਂ ਕੁ ਨੇ ਚਿੱਟਾ ਛਕਤਾ, ਕਿੰਨਿਆਂ ਕੁ ਨੇ ਦਸਤਾਰਾਂ ਬੰਨ੍ਹ ਲਈਆਂ, ਕਿੰਨਿਆਂ ਕੁ ਨੇ ਅੰਮ੍ਰਿਤ ਛਕ ਲਏ, ਸਿੱਖੀ ਨਾਲ ਜੁੜ ਗਏ ਉਹਨਾਂ ਨੂੰ ਸੁਣ ਸੁਣ ਕੇ। ਪਰ ਤੂੰ ਉਹਨਾਂ ਨੂੰ ਵੀ ਚੱਕ ਕੇ ਅੰਦਰ ਤੁੰਨਤਾ ਤੇ ਉਲਟਾ ਹਨਾ ਇਕੱਠ ਵੀ ਨਹੀਂ ਹੋਣ ਦੇ ਰਹੇ। ਪਰ ਸਾਡੇ ਇਕੱਠ ਕਿਹਨੇ ਕਰਨਾ ਬਾਈ? ਜਿਨ੍ਹਾਂ ਨੇ ਇਕੱਠ ਕਰਨਾ ਉਹਦਾ ਸਾਡੇ ਖੜੇ ਆਗੇ ਆ ਸਾਗਰ ਦੀ ਵਹੁਟੀ ਇੰਡਕਾ ਚਲਾਉਂਦੀ ਆ, ਉਹ ਤੇ ਰੀਲਾਂ ਬਣਾਉਣ ਤੇ ਰੁੱਝੇ ਹੋਏ ਨੇ। ਉਹਦਾ ਹਾਲਾਤ ਇੱਥੋਂ ਤੱਕ ਸਾਡੀ ਜਿਹੜੀ ਮਾਨਸਿਕ ਪੱਧਰ ਸਾਡਾ ਨਿਘਾਰ ਸਾਡਾ ਮਾਨਸਿਕ ਪੱਧਰ ਦੇ ਉੱਤੇ ਆ ਚੁੱਕਿਆ ਕਿ ਅਸੀਂ ਉੱਥੇ ਉਲਝੇ ਖੜੇ ਆਂ ਬਾਈ। ਦੂਜੇ ਪਾਸੇ ਜੋ ਤੂੰ ਕੰਮ ਫੜਿਆ ਹੋਇਆ ਪੰਜਾਬ ਦੇ ਅੰਦਰ, ਸ਼ਾਇਦ ਹੰਕਾਰ ਤੇਰੇ ਦਿਮਾਗ ਨੂੰ ਇੰਨਾ ਚੜ ਗਿਆ, ਤੈਨੂੰ ਐਂ ਲੱਗਦਾ ਕਿ ਮੈਂ ਬਹੁਤ ਪਤਾ ਨਹੀਂ ਕੀ ਬਣ ਗਿਆ। ਪਰ ਇਹ ਸਦਾ ਨਹੀਂ ਰਹਿੰਦੀਆਂ ਪਾਵਰਾਂ ਪੋਜੀਸ਼ਨਾਂ ਮਿੱਤਰਾ। ਕੋਈ ਗੱਲ ਨਹੀਂ, ਲੋਕ ਇਸ ਗੱਲ ਦਾ ਜਵਾਬ ਦੇਣਗੇ। ਸੋ ਅਪੀਲ ਕਰਦਾ ਮੈਂ ਕਿ ਹਲੇ ਵੀ ਇਕੱਠੇ ਹੋ ਜਾਓ ਤੇ ਯਾਦ ਰੱਖਿਓ, ਤੁਹਾਡੇ ਟੀਕੇ ਲਾ ਲਾ ਕੇ ਦੇਖਦੇ, ਜੋ ਜੋ ਕੇ ਦੇਖਦੇ ਆ ਵੀ ਜਦੋਂ ਇਹਨਾਂ ਦੇ ਕੋਈ ਬੰਦਿਆਂ ਨੂੰ ਫੜਦੇ ਆ ਕੀ ਲੋਕ ਇਕੱਠੇ ਹੁੰਦੇ ਆ ਜਾਂ ਨਹੀਂ ਹੁੰਦੇ। ਇਹ ਵਾਰੀ ਸਾਰਿਆਂ ਦੀ ਆਉਣੀ ਹੈ ਤੇ ਸਮਾਂ ਬਹੁਤ ਮਾੜਾ ਆਉਣਾ ਬਾਈ। ਸੋ ਅਪੀਲ ਆ ਬਾਈ, ਇਕੱਠੇ ਹੋ ਜਾ ਕਰੋ, ਲਾਹਨਤਾਂ ਪਾਓ ਇਹਨਾਂ ਨੂੰ ਬੁੱਚੜਾਂ ਨੂੰ, ਜੋ ਬੁੱਚੜਪਣੇ ਦੇ ਉੱਤੇ ਸਰਕਾਰ ਉਤਰੀ ਹੋਈ ਹੈ। ਕੋਈ ਫਾਇਦਾ ਨਹੀਂ ਬਾਈ, ਜਿਹੜਾ ਇਕੱਠ ਅਸੀਂ ਭੋਗਾਂ ਤੇ ਕਰਨਾ ਹੈ ਮਗਰੋਂ ਉਹ ਇਕੱਠ ਅਸੀਂ ਪਹਿਲਾਂ ਹੀ ਕਰ ਲਗੇ ਆ। ਹੁਣ ਲੋੜ ਆ ਸਾਨੂੰ, ਮਗਰੋਂ ਕੋਈ ਫਾਇਦਾ ਨਹੀਂ ਵਰਸ਼ੀਆਂ ਮਨਾਉਣ ਦਾ, ਇਕੱਠ ਕਰਨ ਦਾ, ਮੁੜ ਕੇ ਯਾਦ ਕਰਦੇ ਆ ਗਿਆ ਬੰਦਿਆਂ ਨੂੰ ਕਿ ਬੰਦੇ ਬਹੁਤ ਚੰਗੇ ਸੀ। ਜੋ ਘਾਣ ਇਸ ਵੇਲੇ ਪੰਜਾਬ ਦਾ ਹੋ ਰਿਹਾ, ਇਸ ਪੱਖ ਤੋਂ ਨਹੀਂ ਕਿ ਕੱਲਾ ਆਵਾਜ਼ ਹੀ ਦੱਬੀ ਜਾ ਰਹੀ ਹੈ, ਹਰ ਪੱਖ ਤੋਂ। ਸੋ ਅਪੀਲ ਆ ਬਾਈ ਸਾਰਿਆਂ ਨੂੰ ਕਿ ਇਕੱਠੇ ਹੋ ਕੇ ਲੜਨ ਦੀ ਲੋੜ ਹੈ, ਘਰੋਂ ਨਿਕਲਣ ਦੀ ਲੋੜ ਹੈ, ਘਰੇ ਵੜਿਆਂ ਗੱਲ ਨਹੀਂ ਬਣਨੀ। ਕੋਈ ਗੱਲ ਨਹੀਂ ਭਾਂਸਿਆਂ, ਸਮਾਂ ਸਦਾ ਇੱਕੋ ਜਿਹਾ ਨਹੀਂ ਰਹਿੰਦਾ, ਸਮਾਂ ਬਦਲਦਾ ਰਹਿੰਦਾ। ਕੋਈ ਗੱਲ ਨਹੀਂ, ਲੋਕ ਤੇਰਾ ਜਵਾਬ ਜ਼ਰੂਰ ਦੇਣਗੇ।